ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਵੇਲੇ ਦੀ ਇੱਕ ਬੜੀ ਪਿਆਰੀ ਘਟਨਾ ਹੈ। ਗੁਰੂ ਨਾਨਕ ਦੇਵ ਮਹਾਰਾਜ ਵੇਲੇ ਹੋਇਆ ਇੱਕ ਭਾਈ ਪੁਰਾਣਾ, ਇੱਕ ਭਾਈ ਪੁਰਾਣਾ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਵੇਲੇ। ਸੋ ਜਿਹੜਾ ਲੱਖੂ ਧਾੜਵੀ ਨੂੰ ਮਿਲਿਆ ਸੀ, ਇਹ ਭਾਈ ਪੁਰਾਣਾ ਹੈ ਜਿਹੜਾ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਲੇ ਹੈ, ਜਿਹੜਾ ਕਦੇ ਬੜਾ ਤਕੜਾ ਸੇਠ ਸੀ। ਅਸਲ ਵਿੱਚ ਇਹਦੇ ਵਿੱਚ ਗਿਆਨ ਦਿੱਤਾ ਵੀ ਕਈ ਵਾਰੀ ਜਿਹੜੇ ਅਮੀਰ ਲੋਕ ਨੇ, ਜਿਹੜੇ ਵੱਡੇ ਲੋਕ ਨੇ, ਜਾਂ ਜਿਹੜੇ ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ, ਸੈਲੀਬ੍ਰਿਟੀ ਲੋਕ ਹੁੰਦੇ ਨੇ, ਉਹਨਾਂ ਦਾ ਅੰਤ ਹੈ ਜਿਹੜਾ ਉਹ ਬਹੁਤ ਮਾੜਾ ਹੁੰਦਾ। ਉਹ ਬੜੇ ਦੁਖੀ ਦੇਖਿਆ, ਕਿਸੇ ਦਿਨ ਬੜੇ ਤਕੜੇ ਹੁੰਦੇ ਆ, ਬੜੀ ਦੁਨੀਆ ਜਾਣਦੀ ਹੁੰਦੀ ਹੈ, ਤੇ ਪਰ ਅੱਜ ਕੱਲ੍ਹ ਵੇਖਦੇ ਆ ਸਾਰਿਆਂ ਦਾ ਨਹੀਂ ਪਰ ਕਈਆਂ ਦਾ ਅੰਤ ਹੈ ਜਿਹੜਾ ਉਹ ਬਹੁਤ ਬੁਰਾ ਹੁੰਦਾ ਹੈ। ਬੜੇ ਰੋਗ ਉਹਨਾਂ ਨੂੰ ਲੱਗ ਜਾਂਦੇ ਹਨ। ਉਹਨਾਂ ਤੋਂ ਬਚਣ ਲਈ ਕੀ ਕਰਨਾ ਹੈ ਕਿ ਧਨ ਦੌਲਤ ਪ੍ਰਮਾਤਮਾ ਨੇ ਦਿੱਤੀ ਹੈ, ਸਿਮਰਨ ਕਰਨਾ ਹੈ। ਇਹ ਬੜਾ ਤਕੜਾ ਸੇਠ ਹੈ, ਪਰ ਇੰਨਾ ਕੁ ਧਨ ਹੈ, ਵਿਆਜ ਤੇ ਬੜਾ ਧਨ ਦਿੰਦਾ ਹੈ, ਤੇ ਪਰ ਗਰੀਬਾਂ ਉੱਪਰ ਜੇ ਖਿੰਚੈ ਦਾੜੀ, ਕਹਿੰਦੇ ਗਰੀਬਾਂ ਦੇ ਉੱਪਰ ਬੜਾ ਜ਼ੁਲਮ ਕਰਦਾ ਸੀ, ਹੇਰਾ ਫੇਰੀ ਬੜੀ ਕਰਦਾ ਸੀ, ਕਾਗਜ਼ਾਂ ਵਿੱਚ ਹੇਰਾ ਫੇਰੀ ਕਰ ਦਿੰਦਾ ਸੀ। ਜਿੱਥੇ ਦਸ ਹਜ਼ਾਰ ਲੈਣਾ ਮੰਨ ਲਓ ਵੀਹ ਬਣਾ ਦੇਣਾ, ਜਿੱਥੇ ਵੀਹ ਲੈਣਾ ਉੱਥੇ ਪੱਚੀ ਬਣਾ ਦੇਣਾ, ਹੇਰਾ ਫੇਰੀ ਨਾਲ। ਤੇ ਫਿਰ ਜਿਨ੍ਹਾਂ ਤੋਂ ਪੈਸੇ ਨਾ ਦਿੱਤੇ ਜਾਂਦੇ, ਧਨ ਨਾ ਦਿੱਤਾ ਜਾਂਦਾ, ਉਹਨਾਂ ਦੇ ਕੋਟੜੇ ਲਾਉਂਦਾ ਤੇ ਬੜਾ ਜ਼ੁਲਮੀ ਬੰਦਾ ਸੀ। ਹਰ ਤਰ੍ਹਾਂ ਦਾ ਜਿਹੋ ਜਿਹਾ ਹੁੰਦਾ ਸੀ, ਇਹ ਮਾੜਾ ਕਰਮ ਕਰਦਾ ਸੀ। ਬੜੇ ਜ਼ਿੰਦਗੀ ਵਿੱਚ ਮਾੜੇ ਕਰਮ ਕੀਤੇ, ਪਰ ਤੁਸੀਂ ਇਹ ਵੇਖੋ ਵੀ ਇੰਨਾ ਪਾਪੀ ਬੰਦਾ ਗੁਰੂ ਨਾਨਕ ਦੀ ਸੰਗਤ ਨਾਲ ਤਰ ਸਕਦਾ ਹੈ। ਆਖੋ ਸਤਨਾਮ। ਵੀ ਸਤ ਸੰਗਤ ਦੇ ਵਿੱਚ ਐਡੀ ਵੱਡੀ ਪਾਵਰ ਹੈ ਗੁਰੂ ਨਾਨਕ ਦੀ ਸੰਗਤ ਵਿੱਚ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿੱਥੇ ਉਹਨਾਂ ਨੂੰ ਲੱਗਦਾ ਸੀ ਨਾ ਕੋਈ ਪਾਪੀ ਬੰਦਾ ਰਹਿੰਦਾ ਹੈ, ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਹਨੂੰ ਜਾ ਕੇ ਫਿਰ ਤਾਰਦੇ। ਇਹ ਬੜਾ ਧੱਕਾ ਕਰਦਾ ਸੀ, ਬੜਾ ਜ਼ੁਲਮੀ ਬੰਦਾ ਸੀ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਰਦਾਨਾ ਜੀ ਨੂੰ ਲੈ ਕੇ ਉਸ ਰਸਤੇ ਵਿੱਚ ਬੈਠ ਗਏ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨ। ਉਸ ਰਸਤੇ ਵਿੱਚ ਬੈਠ ਗਏ ਜਿੱਥੋਂ ਦੀ ਇਹ ਭਾਈ ਪੁਰਾਣਾ, ਇਹ ਸੇਠ ਜਿੱਥੋਂ ਦੀ ਲੰਘਦਾ ਹੈ। ਤੇ ਜਦੋਂ ਇਹ ਲੰਘਣ ਲੱਗਾ ਐਸੀ ਰਬਾਬ ਛੇੜੀ ਮਰਦਾਨਾ ਜੀ ਨੇ ਤੇ ਗੁਰੂ ਨਾਨਕ ਦੇਵ ਜੀ ਨੇ ਬਾਣੀ ਗਾਈ। ਇਹਦੇ ਮਨ ਨੂੰ ਥੋੜਾ ਸਕੂਨ ਮਿਲਣ ਲੱਗਿਆ। ਇਹ ਕਹਿਣ ਲੱਗਾ ਕਿ ਇਹ ਫਕੀਰ ਆ ਜਿਹੜੇ ਬੜਾ ਸੋਹਣਾ ਗਾ ਰਹੇ ਆ, ਤੇ ਇਹ ਬੈਠ ਗਿਆ ਉਹਨਾਂ ਕੋਲ। ਇਹਨੂੰ ਚੰਗਾ ਲੱਗਿਆ ਤੇ ਕੁਝ ਬਚਨ ਕੀਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਸੁਣ ਕੇ ਤੇ ਉੱਠ ਕੇ ਚਲਿਆ ਗਿਆ। ਦੂਜੇ ਦਿਨ ਫੇਰ ਲੰਘਿਆ, ਫੇਰ ਇਹਨੂੰ ਚੰਗਾ ਲੱਗਿਆ, ਫੇਰ ਇਹਨੇ ਸੁਣਿਆ, ਕਿਉਂਕਿ ਸਤਸੰਗ ਵਿੱਚ ਹਰ ਪ੍ਰਕਾਰ ਦਾ ਬੰਦਾ ਆਉਂਦਾ, ਪਾਪੀ ਵੀ ਆਉਂਦੇ ਨੇ, ਪੁੰਨੀ ਵੀ ਆਉਂਦੇ ਨੇ, ਵੱਡੇ ਵੀ ਆਉਂਦੇ ਆ, ਛੋਟੇ ਵੀ ਆਉਂਦੇ ਆ, ਹਰ ਪ੍ਰਕਾਰ ਦਾ ਬੰਦਾ ਆਉਂਦਾ ਹੈ ਸਤਸੰਗ ਵਿੱਚ। ਤੇ ਇਹ ਸੁਣਦਾ ਰਿਹਾ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਇਹਦੇ ਮਨ ਵਿੱਚ ਆਇਆ ਵੀ ਕਿਉਂ ਨਾ ਆਪਾਂ ਪਾਪੀ ਬੜੇ ਆਂ, ਬੜਾ ਪਰਾਇਆ ਹੱਕ ਖਾਧਾ ਹੈ, ਤੇ ਫਕੀਰਾਂ ਨੂੰ ਘਰ ਭੋਜਨ ਕਰ ਦਿੰਨੇ ਆ, ਜਿਵੇਂ ਮਲਕ ਭਾਗੋ ਕਰਦਾ ਸੀ। ਆਪਾਂ ਭੋਜਨ ਕਰਦੇ ਆਂ ਤੇ ਇਹਨਾਂ ਨੂੰ ਘਰ ਲੈ ਚੱਲਦੇ ਆਂ। ਇਹਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿਹਾ, ਕਹਿੰਦਾ ਵੀ ਤੁਸੀਂ ਫਕੀਰ ਜੀ ਮੇਰੇ ਘਰ ਚੱਲੋ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਹੀਂ, ਤੇਰੇ ਘਰ ਨਹੀਂ ਜਾ ਸਕਦੇ। ਆਖੋ ਸਤਨਾਮ। ਤੇਰੇ ਘਰ ਨਹੀਂ ਜਾ ਸਕਦੇ। ਮੇਰੇ ਘਰ ਕਿਉਂ ਨਹੀਂ ਜਾ ਸਕਦੇ ਜੀ? ਮੇਰਾ ਘਰ ਬੜਾ ਸੋਹਣਾ ਹੈ, ਮੇਰਾ ਘਰ ਬੜਾ ਵੱਡਾ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆਹੀ ਤੇ ਦੁੱਖ ਦੀ ਗੱਲ ਹੈ ਵੀ ਤੇਰਾ ਘਰ ਹੈ ਬਹੁਤ ਵੱਡਾ, ਪਰ ਉੱਥੇ ਸ਼ਾਂਤੀ ਨਹੀਂ ਤੇ ਨਾ ਹੀ ਕੋਈ ਹੱਕ ਦੀ ਚੀਜ਼ ਹੈ। ਆਖੋ ਸਤਨਾਮ। ਉਹ ਤਾਂ ਤੂੰ ਗਰੀਬਾਂ ਦੇ ਖੂਨ ਪਸੀਨੇ ਨਾਲ ਬਣਾਇਆ ਹੋਇਆ ਹੈ, ਉਹਦੇ ਵਿੱਚ ਗਰੀਬਾਂ ਦਾ ਲਹੂ ਹੈ, ਗਰੀਬਾਂ ਦਾ ਖੂਨ ਹੈ, ਤੇ ਉੱਥੇ ਸ਼ਾਂਤੀ ਨਹੀਂ ਹੈ, ਭਜਨ ਨਹੀਂ ਹੈ, ਉੱਥੇ ਤਾਂ ਮਨ ਸਾਡਾ ਟਿਕੇਗਾ ਨਹੀਂ ਤੇਰਾ ਖਾਣਾ ਖਾ ਕੇ। ਅਸੀਂ ਉਹ ਘਰ ਦਾ ਪ੍ਰਸ਼ਾਦਾ ਨਹੀਂ ਛਕਦੇ, ਉੱਥੇ ਨਹੀਂ ਜਾਂਦੇ ਜਿੱਥੇ ਨਾਮ ਨਹੀਂ ਹੈ। ਜਿੱਥੇ ਨਾਮ ਨਾ ਜਪੀਐ ਪ੍ਰਭ ਪਿਆਰੇ, ਸੇਈ ਨਗਰ ਉਜਾੜੇ ਜੀ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਹਨ ਚੌਬਾਰੇ। ਜਿੱਥੈ ਨਾਮ ਨਾ ਜਪੀਐ ਮੇਰੇ ਪਿਆਰੇ, ਸੇਈ ਨਗਰ ਉਜਾੜੇ ਜੀ। ਉਹ ਤੇ ਉਜਾੜ ਹੈ ਜਿੱਥੇ ਨਾਮ ਨਹੀਂ ਜਪਿਆ ਜਾਂਦਾ। ਕਹਿੰਦਾ ਅੱਛਾ ਜੀ, ਪਰ ਤੈਨੂੰ ਪਤਾ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਝਾਉਣਾ ਕੀਤਾ ਕਿ ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ।
ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਉਹ ਜਿਹੜੇ ਤੂੰ ਪਾਪ ਕਰਦਾ ਭਾਈ ਐ ਸੇਠ ਜੀ, ਤੇ ਤੈਨੂੰ ਲੇਖਾ ਦੇਣਾ ਪੈਣਾ ਹੈ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਮਤ ਇਹਨਾਂ ਗੱਲਾਂ ਨੂੰ ਇਦਾਂ ਸਮਝਣਾ, ਕਿਉਂਕਿ ਬਾਣੀ ਦੇ ਬਚਨ ਨੇ, ਕਿਤੇ ਝੂਠ ਨਾ ਸਮਝ ਲਈਂ, ਪਛਤਾਉਣਾ ਪਵੇਗਾ। ਤੇ ਜਦੋਂ ਇਦਾਂ ਬਾਣ ਮਾਰੇ, ਗੁਰੂ ਨਾਨਕ ਦੇਵ ਮਹਾਰਾਜ ਦੀ ਫਿਲਾਸਫੀ ਐਸੀ ਸੀ, ਐਸੇ ਤੀਰ ਮਾਰਦੇ ਸੀ ਜਿਹਦੇ ਤੇ ਮਨ ਬੰਨਿਆ ਜਾਂਦਾ ਸੀ। ਵੱਡੇ ਵੱਡੇ ਭੂਮੀਆਂ ਨੂੰ ਸੰਤ ਬਣਾਤਾ ਸੀ, ਸੱਜਣ ਠੱਗ ਵਰਗਿਆਂ ਨੂੰ ਸੰਤ ਬਣਾ ਸਕਦੇ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ। ਇਹ ਭਾਈ ਪੁਰਾਣਾ ਸੇਠ, ਇਹਦੇ ਜਦੋਂ ਚੋਟ ਲੱਗੀ ਕੀ ਕਰਨਾ ਪਏਗਾ? ਮੈਨੂੰ ਬਖਸ਼ ਲਓ ਤੇ ਮੈਂ ਤੇ ਬੜਾ ਪਾਪੀ ਬੰਦਾ ਹਾਂ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇਦਾਂ ਕਰ, ਜਿੰਨਾ ਲੁੱਟ ਖਸੁੱਟ ਦਾ ਧਨ ਆ ਇਹ ਸਾਰਾ ਗਰੀਬਾਂ 'ਚ ਵੰਡ ਦੇ। ਆਖੋ ਸਤਨਾਮ। ਘਰ ਵੀ ਤੇਰਾ ਰੱਖਣ ਦੇ ਲਾਇਕ ਨਹੀਂ ਹੈ। ਕਹਿੰਦੇ ਸੀ ਨਾ ਗੁਰੂ ਨਾਨਕ ਦੇਵ ਜੀ ਬੋਲਦੇ ਨਹੀਂ ਸੀ, ਬੋਲਦੇ ਸੀ ਗੁਰੂ ਨਾਨਕ ਦੇਵ ਜੀ। ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਦੇਵ ਜੀ ਸਨ। ਤੇ ਜਦੋਂ ਅੱਛਾ ਜੀ ਹਾਂ, ਦੁਬਾਰੇ ਸ਼ੁਰੂ ਕਰ ਆਪਣੀ ਜ਼ਿੰਦਗੀ, ਬੜਾ ਔਖਾ ਹੋ ਜਿਆ। ਕਹਿੰਦੇ ਹਾਂ, ਭਾਵੇਂ ਝੁੰਬੀ ਵਿੱਚ ਰਹਿ ਤੇ ਅਸੀਂ ਉੱਥੇ ਆ ਜਾਂਗੇ ਤੇਰੇ ਘਰ ਜੇ ਤੂੰ ਕਵੇਂਗਾ ਤਾਂ। ਇਹਨੇ ਘਰ ਜਾ ਕੇ ਜਦੋਂ ਗੱਲਬਾਤ ਕੀਤੀ ਕਿ ਜਿਹੜੀ ਕਮਾਈ ਹੈ ਤੇ ਪਾਪ ਦੀ ਹੈ, ਮੈਂ ਸਭ ਵੰਡ ਦਿਆਂਗਾ, ਵੇਚ ਦਿਆਂਗਾ ਤੇ ਵੇਚ ਵੱਟ ਕੇ ਮੈਂ ਗਰੀਬਾਂ 'ਚ ਵੰਡ ਦਿਆਂਗਾ ਧਨ। ਹੁਣ ਘਰ ਦੇ ਸੁੱਖਾਂ ਦੇ ਸੰਗੀ ਸੀ, ਸੁੱਖ ਮੈਂ ਆਨ ਬਹੁਤ ਮਿਲ ਬੈਠ ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰੈ। ਸਭ ਇਹਦਾ ਸਾਥ ਛੱਡ ਗਏ, ਕਿਉਂਕਿ ਜਿੰਨਾ ਚਿਰ ਦੋ ਨੰਬਰ ਦਾ ਕਮਾਉਂਦਾ ਸੀ ਤੇ ਬੜਾ ਪਿਆਰ ਕਰਦਾ ਸੀ ਪਰਿਵਾਰ, ਬੜੀ ਆਓ ਭਗਤ ਹੁੰਦੀ ਸੀ, ਬੜੇ ਪਿਆਰ ਨਾਲ ਰੱਖਦੇ ਸੀ ਸਾਰੇ। ਪਰ ਅੱਜ ਜਦੋਂ ਕਹਿੰਦਾ ਮੈਂ ਵੇਚ ਵੱਟ ਦਿਆਂਗਾ ਸਭ ਕੁਝ, ਤਾਂ ਗਰੀਬਾਂ 'ਚ ਵੰਡ ਦਿਆਂਗਾ ਧਨ, ਤੇ ਪਰਿਵਾਰ ਵਾਲੇ ਕਹਿੰਦੇ ਵੀ ਕਮਲਾ ਹੋ ਗਿਆ। ਕਹਿੰਦੇ ਇੱਕ ਛੱਪਰੀ ਬਣਾ ਲਈ ਇਕੱਲੇ ਨੇ, ਪਰਿਵਾਰ ਸਾਥ ਛੱਡ ਗਿਆ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਿਰ ਛੱਪਰੀ ਵਿੱਚ ਆਏ। ਆਖੋ ਸਤਨਾਮ। ਬੈਠੇ ਕਹਿੰਦੇ ਪ੍ਰਾਣਿਆ ਜਿੱਥੇ ਵੀ ਜਾਵੇਂ ਨਾਮ ਜਪਣਾ ਵੀ ਹੈ ਤੇ ਨਾਮ ਜਪਾਉਣਾ ਵੀ ਹੈ।
ਇੱਕ ਪਾਪੀ ਗਰੀਬਾਂ ਦਾ, ਲੋੜਵੰਦਾਂ ਦਾ ਖੂਨ ਚੂਸਣ ਵਾਲਾ ਇੱਕ ਸੰਤ ਬਣ ਕੇ ਬੈਠ ਗਿਆ। ਅੱਜ ਛਪਰੀ ਵਿੱਚ ਨਾਮ ਜਪਦਾ ਹੈ। ਇੰਨੀ ਕੁ ਪਾਵਰ ਆ ਗਈ, ਇੰਨੀ ਕੁ ਸ਼ਕਤੀ ਆ ਗਈ ਕਿ ਸੱਚਖੰਡ ਵਿੱਚ ਸਾਥ ਦੇਣ ਯੋਗ ਹੋ ਗਿਆ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਸਨ। ਐਸਾ ਸੱਜਣ ਬਣ ਗਿਆ। ਐਸਾ ਸੱਜਣ ਬਣਿਆ ਤੇ ਮਜ਼ਦੂਰੀ ਕਰਨ ਲੱਗ ਪਿਆ ਤੇ ਝੌਂਪੜੀ ਵਿੱਚ ਰਹਿੰਦਾ ਹੈ, ਆਪਣਾ ਕੰਮ ਕਰਦਾ ਤੇ ਬੰਦਗੀ ਕਰਦਾ ਹੈ। ਬੰਦਗੀ ਜਦੋਂ ਕਰਦਾ ਹੈ ਤੇ ਇਹਦੇ ਕੋਲ ਵੀ ਗਾਂਹ ਦੀ ਗਾਂਹ ਇੱਕ ਸੇਠ ਆਇਆ ਜਿਹਨੂੰ ਮਜ਼ਦੂਰ ਬੰਦੇ ਦੀ ਲੋੜ ਸੀ ਕਿ ਸਮਾਨ ਬੜਾ ਸੀ, ਸਮਾਨ ਲੈ ਕੇ ਜਾਣਾ ਹੈ। ਜਦੋਂ ਕੋਈ ਨਾ ਮਿਲਿਆ ਨਾ, ਇਹਨੇ ਆਖਿਆ ਵੀ ਆਪਾਂ ਪੁਰਾਣੇ ਕੋਲੇ ਚੱਲੀਏ, ਇੱਥੇ ਬੈਠਾ ਹੋਣਾ ਛਪਰੀ 'ਚ ਤੇ ਉਹਨੂੰ ਲੈ ਚੱਲਦੇ ਆਂ। ਇਹ ਬੰਦਗੀ ਕਰ ਰਿਹਾ ਸੀ, ਗੁਰੂ ਨਾਨਕ ਦੇਵ ਮਹਾਰਾਜ ਦਾ ਤਾਰਿਆ ਹੋਇਆ ਸੀ। ਇਹਦੇ ਕੋਲ ਗਾਂਹ ਦੀ ਗਾਂਹ ਲੋੜਵੰਦ ਜਦੋਂ ਗਿਆ ਨਾ, ਉਹ ਸੇਠ ਨੂੰ ਲੋੜ ਸੀ ਇੱਕ ਮਜ਼ਦੂਰ ਦੀ। ਕਹਿੰਦਾ ਮੇਰੇ ਕੋਲੇ ਸਮਾਨ ਬਹੁਤ ਹੈ, ਸਮਾਨ ਵੀ ਸਰਕਾਰੀ ਹੈ ਤੇ ਨਦੀ ਵੀ ਪੈਂਦੀ ਹੈ ਰਾਹ 'ਚ, ਰਸਤਾ ਕਾਫੀ ਔਖਾ ਹੈ ਤੇ ਤੂੰ ਮੇਰੇ ਨਾਲ ਚੱਲ, ਮੇਰੀ ਮਦਦ ਕਰ, ਮੈਂ ਤੈਨੂੰ ਮਜ਼ਦੂਰੀ ਜੋ ਬਣੇਗੀ ਦੇ ਦਿਆਂਗਾ। ਇਹ ਭਾਈ ਪੁਰਾਣਾ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ ਵੀ ਨਾਮ ਜਪਣਾ ਤੇ ਜਪਾਉਣਾ ਹੈ। ਕਹਿੰਦਾ ਵੀ ਮੇਰੀ ਮਜਬੂਰੀ ਕੋਈ ਨਹੀਂ, ਤੂੰ ਤਕਲੀਫ ਚ ਹੈ, ਮੈਂ ਤੇਰੇ ਨਾਲ ਵਗ ਚੱਲਾਂਗਾ, ਪਰ ਤੂੰ ਇੱਕ ਕੰਮ ਕਰਨਾ ਪਊ, ਤੈਨੂੰ ਸ਼ਰਤ ਹੋਊ ਮੇਰੀ ਇੱਕ। ਮੈਂ ਤੇਰੇ ਨਾਲ ਸਮਾਨ ਲੈ ਕੇ ਜਾਵਾਂਗਾ, ਸਮਾਨ ਵੀ ਮੈਂ ਚੱਕਾਂਗਾ, ਪਰ ਤੈਨੂੰ ਮੇਰੇ ਨਾਲ ਨਾਮ ਜਪਣਾ ਪਊ ਤੇ ਜਿਹੜੀ ਮੈਂ ਸੁਣਾਉਂਗਾ ਤੈਨੂੰ ਕਥਾ ਵੀ ਸੁਣਨੀ ਪਊ। ਆਖੋ ਸਤਨਾਮ। ਇਹਨੇ ਕਦੇ ਸੁਣੀ ਨਹੀਂ ਸੀ। ਇਹ ਕਹਿੰਦਾ ਵੀ ਮੈਥੋਂ ਵੱਧ ਲੈ ਲਈ ਦੋ ਰੁਪਈਏ ਤੂੰ, ਵੀ ਮੈਂ ਕਥਾ ਕੀਰਤਨ ਮੈਂ ਕਦੇ ਸੁਣੀ ਨਹੀਂ, ਨਾ ਮੈਂ ਕਦੇ ਨਾਮ ਜਪਿਆ। ਉਹ ਕਹਿੰਦਾ ਨਹੀਂ, ਫਿਰ ਮੈਂ ਤੇਰੇ ਨਾਲ ਨਹੀਂ ਜਾ ਸਕਦਾ। ਉਹ ਕਹਿੰਦਾ ਚੱਲ ਠੀਕ ਹੈ ਫਿਰ, ਜਿਵੇਂ ਤੂੰ ਕਹੇਗਾ ਮੈਂ ਕਰੂੰਗਾ, ਮੈਨੂੰ ਬੰਦਾ ਕੋਈ ਮਿਲ ਨਹੀਂ ਰਿਹਾ, ਮੇਰੇ ਨਾਲ ਚੱਲ। ਇਹਨੇ ਸਮਾਨ ਚੁੱਕਿਆ ਉਹਦਾ ਤੇ ਨਾਲ ਨਾਲ ਤੁਰ ਪਿਆ ਤੇ ਨਾਲ ਕਰਦਾ ਰਿਹਾ। ਉਹਨੂੰ ਕਿਹਾ ਕਰੇ ਵੀ ਕਹਿ ਹੁਣ ਮੁਖੋਂ ਵਾਹਿਗੁਰੂ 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 ਵਾਹਿਗੁਰੂ। ਉਹ ਸੇਠ ਦਾ ਮਨ ਤਾਂ ਨਾ ਲੱਗੇ, ਪਰ ਕਰਦਾ ਰਿਹਾ ਮਗਰ ਮਗਰ। ਜਾ ਕੇ ਰਸਤਾ ਥੋੜੀ ਜਿਹੀ ਦੂਰ ਰਹਿ ਗਿਆ ਤੇ ਬਹਿ ਗਿਆ। ਕਹਿੰਦਾ ਹੁਣ ਮੈਂ ਤੈਨੂੰ ਸੁਣਾਉਣਾ ਕੋਈ ਸਾਖੀ। ਇਹਨੇ ਗੁਰੂ ਨਾਨਕ ਮਹਾਰਾਜ ਦੇ ਜੀਵਨ ਵਿੱਚੋਂ ਬੜੀ ਪਿਆਰੀ ਇਹਨੂੰ ਸਾਖੀ ਸੁਣਾਈ, ਸਿੱਖਿਆ ਸੁਣਾਈ ਤੇ ਕਹਿੰਦਾ ਹੁਣ ਮੈਂ ਚੱਲਿਆ ਆਂ। ਪੁਰਾਣਾ ਕਹਿੰਦਾ ਵੀ ਤੇਰਾ ਸਮਾਨ ਮੈਂ ਪਹੁੰਚਾ ਦਿੱਤਾ ਹੈ, ਪਰ ਤੂੰ ਇੱਕ ਗੱਲ ਚੇਤੇ ਰੱਖੀ ਵੀ ਛੇ ਕੁ ਦਿਨ ਦੀ ਤੇਰੀ ਜ਼ਿੰਦਗੀ ਹੈ, ਛੇ ਕੁ ਦਿਨਾਂ ਨੂੰ ਤੂੰ ਮਰ ਜਾਣਾ ਹੈ। ਮੰਨ ਤੂੰ ਭਾਵੇਂ ਨਾ ਮੰਨ ਮੇਰੀ ਗੱਲ, ਪਰ ਛੇ ਕੁ ਦਿਨਾਂ ਨੂੰ ਤੈਨੂੰ ਜਮਾਂ ਨੇ ਘਸੀਟ ਕੇ ਲਿਜਾਣਾ ਹੈ, ਪਰ ਤੇਰੀ ਸਤਸੰਗ ਚਾਰ ਘੜੀਆਂ ਜ਼ਰੂਰ ਹੋ ਗਈ ਹੈ ਮੇਰੇ ਨਾਲ ਤੁਰ ਕੇ। ਇਹ ਸਤਸੰਗ ਦੇ ਵੱਟੇ ਤੈਨੂੰ ਉੱਥੇ ਪੁੱਛਿਆ ਜਾਏਗਾ, ਜਦੋਂ ਤੈਨੂੰ ਜਮ ਲੈ ਕੇ ਜਾਣਗੇ ਤੇ ਧਰਮਰਾਜ ਦੀ ਕਚਹਿਰੀ 'ਚ ਤੈਨੂੰ ਪੁੱਛਿਆ ਜਾਏਗਾ ਕਿ ਤੂੰ ਥੋੜਾ ਸਮਾਂ ਸਤਸੰਗ ਕੀਤੀ ਹੈ ਤੇ ਉਹਨਾਂ ਕੁ ਸਮਾਂ ਤੈਨੂੰ ਸੱਚਖੰਡ ਵਿੱਚ ਜਗ੍ਹਾ ਮਿਲੇਗੀ। ਤੂੰ ਦੱਸ ਵੀ ਪਹਿਲਾਂ ਨਰਕ ਨੂੰ ਜਾਣਾ ਚਾਹੁੰਦਾ ਹੈ ਕਿ ਸੱਚਖੰਡ ਵਿੱਚ ਜਾਏਗਾ? ਤੂੰ ਇਹ ਗੱਲ ਕਹਿਣੀ ਹੈ। ਪੁਰਾਣਾ ਕਹਿੰਦਾ ਤੁਸੀਂ ਇਹ ਗੱਲ ਕਹਿਣੀ ਹੈ ਸੇਠ ਜੀ ਕਿ ਮੈਂ ਸੱਚਖੰਡ ਵਿੱਚ ਜਾਵਾਂ ਪਹਿਲਾਂ। ਜੁਗਤੀ ਦੱਸ ਦਿੱਤੀ। ਉਹ ਕਹਿੰਦਾ ਫਿਰ ਮੈਂ ਥੋੜਾ ਜਿਹਾ ਸਮਾਂ ਤਾਂ ਰਵਾਂਗਾ, ਚਲੋ ਉਦੋਂ ਬਾਅਦ ਮੇਰਾ ਕੀ ਬਣੇਗਾ ਫਿਰ? ਉਹ ਕਹਿੰਦਾ ਉਦੋਂ ਬਾਅਦ ਫਿਰ ਦੋ ਕੁ ਦਿਨਾਂ ਬਾਅਦ ਮੈਂ ਵੀ ਪਹੁੰਚ ਜਾਣਾ ਤੇਰੇ ਕੋਲ, ਮੇਰੀ ਵੀ ਦੋ ਕੁ ਦਿਨਾਂ ਦਾ ਹੀ ਰਹਿੰਦਾ ਕੰਮ। ਆਖੋ ਸਤਨਾਮ। ਭਾਈ ਪੁਰਾਣਾ ਕਹਿੰਦਾ ਉਮਰ ਵੀ ਮੇਰੀ ਥੋੜੀ ਹੈ, ਮੈਂ ਵੀ ਪਹੁੰਚ ਜਾਣਾ ਤੇ ਮੈਂ ਤੇਰੇ ਕੋਲ ਖੜਾ ਹੋਵਾਂਗਾ ਤੇ ਬਾਕੀ ਗੱਲਾਂ ਫਿਰ ਉੱਥੇ ਹੀ ਕਰਾਂਗੇ। ਕਹਿੰਦਾ ਅੱਛਾ, ਗੱਲ ਉਵੇਂ ਹੋਈ। ਛੇ ਕੁ ਦਿਨਾਂ ਬਾਅਦ ਉਹਦੀ ਮੌਤ ਹੋਈ ਤੇ ਜਮ ਘਸੀਟ ਕੇ ਲੈ ਕੇ ਜਾਂਦੇ ਐ, ਕੇਸਾਂ ਤੋਂ ਫੜਿਆ ਤੇ ਫੜ ਕੇ ਲੈ ਕੇ ਜਾਂਦੇ ਐ। ਜਾ ਕੇ ਉਹੀ ਗੱਲ ਪੁੱਛੀ ਜਦੋਂ ਤੇ ਚੇਤੇ ਆ ਗਈ ਕਿ ਪਹਿਲਾਂ ਸੱਚਖੰਡ ਜਾਣਾ ਚਾਹੁੰਦਾ ਹੈ, ਸਤਸੰਗ ਕੀਤੀ ਹੈ ਕੁਛ ਘੜੀਆਂ, ਏਕ ਘੜੀ ਆਧੀ ਘੜੀ ਆਧੀ ਫੋਨ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋਲਾ। ਵੀ ਬਹੁਤ ਜ਼ਰੂਰੀ ਹੈ, ਇੱਕ ਘੜੀ ਨਹੀਂ ਅੱਧੀ ਘੜੀ ਕਰ ਲਾ, ਅੱਧੀ ਘੜੀ ਨਹੀਂ ਤੇ ਅੱਧੀ ਤੋਂ ਅੱਧੀ ਘੜੀ ਕਰ ਲਾ, ਇੱਕ ਘੜੀ ਆਧੀ ਘੜੀ ਆਧੀ ਹੂੰ ਫੁਨ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋਲਾ। ਕਹਿੰਦਾ ਸੱਚਖੰਡ ਜਾਣਾ ਮੈਂ ਪਹਿਲਾਂ, ਤੇ ਜਦੋਂ ਗਿਆ ਨਾ ਤੇ ਇਹਨੂੰ ਭਾਈ ਪੁਰਾਣਾ ਉੱਥੇ ਖੜਾ ਨਜ਼ਰ ਆਇਆ। ਆਖੋ ਸਤਨਾਮ। ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਣ। ਭਾਈ ਪੁਰਾਣਾ ਕਹਿੰਦਾ ਚੱਲ ਫਿਰ ਬੈਠ ਉੱਥੇ ਜਾ ਕੇ। ਕਹਿੰਦੇ ਸੱਚਖੰਡ ਵਿੱਚ ਚਲਿਆ ਗਿਆ ਤੇ ਭਾਈ ਪੁਰਾਣਾ ਵੀ ਕੋਲ ਹੀ ਬੈਠਾ। ਥੋੜੀ ਦੇਰ ਬੈਠ ਕੇ ਕਹਿੰਦਾ ਜੀ ਮੈਨੂੰ ਕਿਹਾ ਹੈ ਜਮਾ ਨੇ ਕਿਹਾ ਹੈ ਵੀ ਉੱਥੇ ਬਹਿ ਕੇ ਛੇਤੀ ਆ ਜੀ। ਕਹਿੰਦਾ ਮੈਂ ਜਾਣਾ ਤੇ ਮੇਰੇ ਪਹਿਲਾਂ ਹੀ ਕੁੱਟ ਬਹੁਤ ਪਈ ਹੈ ਤੇ ਹੁਣ ਹੋਰ ਪੈਣੀ ਹੈ, ਮੈਨੂੰ ਜਾਣ ਦਿਓ ਜੀ। ਗੱਲ ਤੁਹਾਡੀ ਸੱਚੀ ਹੋ ਗਈ, ਜਿੰਨਾ ਕੁ ਸਮਾਂ ਮਿਲਣਾ ਸੀ ਮੈਨੂੰ ਮਿਲ ਗਿਆ।
ਉਹ ਕਹਿੰਦਾ ਨਹੀਂ ਨਹੀਂ। ਪੁਰਾਣਾ ਕਹਿੰਦਾ ਹੁਣ ਤੂੰ ਇੱਕ ਵਾਰੀ ਆ ਗਿਆ, ਚਾਹੇ ਥੋੜਾ ਸਮਾਂ ਸੰਗੀ ਕੀਤੀ, ਸੱਚਖੰਡ 'ਚ ਹੀ ਬੈਠਾ ਰਹਿ, ਇੱਥੇ ਜਮਾਂ ਨੂੰ ਆਉਣ ਦਾ ਆਰਡਰ ਹੀ ਹੈ ਨਹੀਂ। ਆਖੋ ਸਤਨਾਮ। ਇੱਥੇ ਨਹੀਂ ਆ ਸਕਦੇ ਹੋ। ਹਣਾ ਹੋਣਾ ਧੂਣਾ ਛੁੱਟ ਹੈ, ਨਿਕਟ ਨਾ ਜਾਈਓ ਦੂਤ। ਇੱਥੇ ਨਹੀਂ, ਇੱਥੇ ਜਿੱਥੇ ਸਾਧੂ ਸੰਗਤ, ਜਿੱਥੇ ਕਥਾ ਹੁੰਦੀ ਹੋਵੇ, ਜਿੱਥੇ ਕੀਰਤਨ ਹੁੰਦਾ ਹੋਵੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਧੂਣੈ ਛੁੱਟ ਹੈ, ਨਿਕਟ ਨਾ ਜਾਈਓ ਦੂਤ। ਇੱਥੇ ਦੂਤ ਨਹੀਂ ਆ ਸਕਦੇ। ਤੇ ਤੈਨੂੰ ਸਤਸੰਗ ਮੈਂ ਤਾਂ ਕਿਹਾ ਸੀ, ਤੈਨੂੰ ਚਾਰ ਘੜੀਆਂ ਦੀ ਸਤਸੰਗ ਨੇ ਦੇਖ ਬਚਾ ਦਿੱਤਾ ਹੈ। ਆਖੋ ਸਤਨਾਮ। ਇਸ ਕਰਕੇ ਭਾਈ ਮਨ ਨਹੀਂ ਵੀ ਕਰਦਾ ਤੇ ਉਦਮ ਕਰਕੇ ਸਤਸੰਗ ਕਰਨੀ ਜ਼ਰੂਰੀ ਹੈ। ਆਪ ਜੀ ਨੇ ਬੜਾ ਲੰਬਾ ਸਮਾਂ, ਚਲੋ ਕਿਤੇ ਕਿਤਾਈ ਕੰਮ ਹੋ ਜਾਂਦਾ ਉਹ ਗੱਲ ਵੱਖਰੀ ਹੈ, ਕਈ ਵਾਰੀ ਬੰਦਾ ਬਿਮਾਰ ਹੋ ਜਾਂਦਾ ਹੈ, ਤੇ ਲੜੀਵਾਰ ਕਥਾ ਤੁਸੀਂ ਸਰਵਣ ਕੀਤੀ ਹੈ, ਬਹੁਤ ਵੱਡੀ ਸੇਵਾ ਹੈ ਪਿਆਰੇ। ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਸੇਵਾ ਥਾਏ ਪਾਉਣ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਵਾਨ ਕਰ ਲੈਣ। ਤੇ ਅਖੰਡ ਪਾਠ ਸਾਹਿਬ ਆਪਾਂ ਕਰਨੇ ਆ, ਭੋਗ ਵਾਲੇ ਦਿਨ ਅਰਦਾਸ ਕਰਾਂਗੇ ਗੁਰੂ ਚਰਨਾਂ ਵਿੱਚ। ਤੇ ਫਿਰ ਉਸ ਤੋਂ ਬਾਅਦ ਦਰਬਾਰ ਸਾਹਿਬ ਦੀ ਸੇਵਾ ਚੱਲਣੀ ਆ। ਸੋਚਾਂਗੇ ਵੀ ਸੇਵਾ ਤੋਂ ਬਾਅਦ ਫਿਰ ਆਪਾਂ ਦੁਬਾਰਾ ਫਿਰ ਕਥਾ ਆਰੰਭ ਕਰਾਂਗੇ। ਉਹਨਾਂ ਸਮਾਂ ਹੁਕਮਨਾਮਾ ਸਾਹਿਬ ਦੀ ਕਥਾ ਜਾਂ ਹੋਰ ਵਿਚਾਰ ਫਿਰ ਆਪਾਂ ਇਸੇ ਤਰ੍ਹਾਂ ਰਲ ਮਿਲ ਕੇ ਕਰਦੇ ਰਹਿਣਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।